ਕੀ ਕੀਤੀ ਜਾਂਦੀ ਹੈ ਸਾਰਾ ਪ੍ਰੈਸ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਵੀ ਬਾਹਰ ਨਹੀਂ ਜਾਊਗਾ ਸ਼ਾਂਤੀ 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 ਮਾਈਕ ਤੇ ਚਾਲੂ ਕਰੋ ਮਾਈਕ ਵੀ ਬੰਦ ਕਰਾਤਾ ਹਲੇ ਤਾਂ ਮੀਟਿੰਗ ਨਹੀਂ ਸ਼ੁਰੂ ਹੋਈ ਮਾਈਕ ਬੰਦ ਕਰਾਤਾ ਜੇ ਮਾਈਕ ਬੰਦ ਕਰਦੇ ਆ ਲੋਕਾਂ ਤੱਕ ਵੀ ਮਾਈਕ ਚਾਲੂ ਕਰਾ ਦਿਓ ਆ ਮਾਈਕ ਬੰਦ ਹੋ ਗਏ ਤੇ ਮਾਈਕ ਬੰਦ ਵੀ ਹੋ ਗਏ ਬਾਹਰ ਨਹੀਂ ਜਾਣਾ ਚਾਹੀਦਾ ਸਭਾਈ ਇਕੱਲੇ ਨੂੰ ਇਹਨਾਂ ਨੂੰ ਪਿੰਡ ਆ ਮਾਈਕ ਚਾਲੂ ਕਰਾਓ ਮਾਈਕ ਚਾਲੂ ਕਰਾਓ تو جو آواز آري آهي ڪيئن ٿو آواز آهي ڪو سامهت ڪنهن جو آهي ਇਹ ਕਹਿਣਾ ਚੰਗਾ ਜਿੰਦਾ ਹੰਗਾਮਾ ਮੈਨੂੰ ਤਾਂ ਜੋ ਵੀ ਖੰਨੂ ਆ ਰਿਹਾ ਦੀ ਗੱਲ ਤੇ ਸੁਣੋ ਬਜੜ ਪਾਸ ਉਹਨਾਂ ਨੇ ਕੀਤਾ ਵਾ ਕਿਰਾ ਹਲਕੇ ਦਾ ਕਿਰਾ ਇਹਨਾਂ ਨੇ ਇੱਕ ਦਾ ਹਲਕੇ ਦਾ ਬਜੜ ਕਰਤਾ ਇੱਕ ਕਬਾਰ ਦਾ ਬਜੜ ਹੋ ਗਿਆ ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਦੇ ਕਹਿਣ ਦੀ ਗੱਲ ਹੀ ਹੈ ਜੇ ਆਮ ਆਦਮੀ ਪਾਰਟੀ ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ ਜਿਨ੍ਹਾਂ ਨੇ ਕਿਹਨਾ ਮੇਰ ਬਣਾਇਆ ਤੇ ਕੰਮ ਤੇ ਕਰ ਦਿਓ ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋਇਆ ਹਾਂਜੀ ਕਿਹੜੀ ਵਾਰ ਤੋਂ ਜੀ ਮੈਂ ਵਾਰ ਨੰਬਰ 65 ਤੋਂ ਆ ਨੀਰਜ ਚੌਧਰੀ ਮੇਰੇ ਫਾਦਰ ਨੇ ਪਿਛਲੇ 35 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੇ ਨੇ ਔਰ ਕਰਦੇ ਰਵਾਂਗੇ ਕਿਉਂਕਿ ਅਸੀਂ ਇਮਾਨਦਾਰ ਨੇਤਾ ਨੇ ਸਾਨੂੰ ਜਨਤਾ ਨੇ ਚੁਣਿਆ ਆਪਾਂ ਜਨਤਾ ਦੇ ਨੁਮਾਇਦੇ ਆ ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹੌਬਾ ਠੀਕ ਨਹੀਂ ਲੱਗਿਆ ਇਹਨਾਂ ਨੇ ਕੱਲ ਕਾਉਂਸਲਰ ਦੇ ਘਰ 16 16 ਬੰਦਿਆਂ ਦੀਆਂ ਟੀਮਾਂ ਭੇਜਿਆ ਪੁਲਿਸ ਦੀਆਂ ਪੁਲਿਸ ਤੇ ਮੇਰੇ ਘਰ ਰੇਡ ਕੀਤੀ ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਤੇ ਉਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ ਅਸੀਂ ਤੁਹਾਡੇ ਘਰ ਬਾਰ-ਬਾਰ ਆਵਾਂਗੇ ਹਜ਼ਾਰ ਵਾਰ ਆਵਾਂਗੇ ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ ਇੱਕ ਕਾਲ ਦੇ ਉੱਤੇ ਆਪਣੀ ਗ੍ਰੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਪੁਲਿਸ ਪ੍ਰਸ਼ਾਸਨ ਦੀ ਹਾਈ ਹਾਈ ਕੀਤੀ ਤੇ ਮੇਰੇ ਸੋਹਰੇ ਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਦੀ ਇਜਾਜ਼ਤ ਪੇਲੀ ਇਹ ਇਹ ਤਾਂ ਖਾ ਤਦ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ ਏਜੰਡਾ ਪਾਸ ਨਾ ਹੋ ਸਕੇ ਬਹੁਤ ਹੰਗਾਮਾ ਹੋਇਆ ਹੰਗਾਮਾ ਜੀ ਇਹ ਸਿਰਫ ਮੀਡੀਆ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦੂਸਰੀ ਗੱਲ ਵੀ ਇਹ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਅਮਰਸਰ ਦੇ ਲੋਕਾਂ ਦੀ ਜੇ ਹਾਊਸ ਬੈਠਾ ਅਮਰਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ ਇਹ ਜਾਣ ਬੁੱਝ ਕੇ ਰੌਲਾ ਪਾ ਕੇ ਉਖੱਲ ਪਾ ਰਿਹਾ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ ਪਰ ਸਾਰੇ ਹੀ ਬਹੁਮਤ ਦੇ ਨਾਲ ਸਾਰੇ ਮਤੇ ਪਾਸ ਹੋ ਗਿਆ ਤੇ ਲੋਕਾਂ ਦੀ ਭਾਈ ਦਾ ਕੰਮ ਕੱਲ ਤੋਂ ਹੀ ਸ਼ੁਰੂ ਹੋ ਰਿਹਾ ਬਹੁਤ ਧੰਨਵਾਦ ਜੀ ਅੱਜ ਦੇ ਬਜਟ ਤੇ ਬਹੁਤ ਹੰਗਾਮਾ ਸੀ ਕਿ ਕਿਹੜੇ ਯੋਜਨਾ ਦਾ ਬਜਟ ਕਿੱਥੇ ਪਿਆ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ ਕਿ ਅੱਗੇ ਜਿਹੜੇ ਕਾਰਪੋਰੇਸ਼ਨ ਆ 3 ਸਾਲ ਬਾਅਦ ਬਣੀਆਂ ਤੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਬਹੁਤ ਪਿੱਛੇ ਪੈ ਚੁੱਕੇ ਨੇ ਅੱਜ ਦੇ ਬਜਟ ਦੇ ਵਿੱਚ ਹੰਗਾਮੇਦਾਰ ਮੀਟਿੰਗ ਜਰੀ ਹੋਈ ਆ ਇਹਨਾ ਹੰਗਾਮਾ ਨਹੀਂ ਹੋਣਾ ਚਾਹੀਦਾ ਸੀ ਕਿਉਂਕਿ ਇਹਦੇ ਵਿੱਚ ਲੋਕਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ ਲੋਕਾਂ ਦੇ ਹੱਕ ਮਾਰੇ ਗਏ ਨੇ ਇਹ ਜਿਹੜੀ ਹੰਗਾਮਾ ਹੋਇਆ ਹੋਇਆ ਇਹ ਲੋਕਾਂ ਦੇ ਵਿਕਾਸ ਦੇ ਕੰਮਾਂ ਨੂੰ ਰੋਕਿਆ ਗਿਆ ਆਉਣ ਵਾਲੇ ਸਮੇਂ ਦੇ ਜਿਹੜੇ ਵਿਕਾਸ ਦੇ ਕੰਮ ਨਾ ਹੋ ਸਕਣ ਉਹਦੇ ਵਿੱਚ ਰੁਕਾਵਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਜੀ ਬਿਲਕੁਲ ਨਜ਼ਰ ਆ ਰਿਹਾ ਤੁਹਾਨੂੰ ਵੇਖੋ ਤੁਸੀਂ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਸਾਡੇ ਮੈਂਬਰ ਨੇ ਕਾਉਂਸਲਰ ਸਾਹਿਬਾਂ ਉਹਨਾਂ ਨੇ ਬਜਟ ਨੂੰ ਸੁਣਿਆ ਵੀ ਨਹੀਂ ਤੇ ਪਾਸ ਵੀ ਆਪਣਾ ਮਤਲਬ ਵਿਰੋਧ ਜਤਾਉਂਦੇ ਜਿਹੜੇ ਕੋਈ ਕਮੀ ਹੀ ਉਹਦੀ ਐਮੈਂਡਮੈਂਟ ਕਰਦੇ ਇਹਨਾਂ ਨੇ ਸਿੱਧੇ ਤੌਰ ਦੇ ਉੱਪਰ ਜਿਹੜੇ ਲੋਕਾਂ ਦੇ ਵਿਕਾਸ ਕੰਮਾਂ ਦੇ ਉੱਪਰ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ ਦੇਖੋ ਮਹਿਲ ਤੇ ਬਣਾਇਆ ਹੋਇਆ ਇਹਨਾਂ ਦੇ ਨੰਬਰ ਨਹੀਂ ਹੈ ਕਿਹਨਾਂ ਇਹ ਹਾਈ ਕੋਰਟ ਚ ਗਏ ਨੇ ਹਾਈ ਕੋਰਟ ਚ ਗਏ ਨੇ ਹਾਈ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੂੰ ਹਾਈ ਕੋਰਟ ਨੇ ਥੋੜਾ ਇਹਨਾਂ ਕਿਹਾ ਵੈ ਕਿ ਇੱਥੇ ਮੇਅਰ ਸਾਹਿਬ ਆਪਣੇ ਬਹਿ ਨਹੀਂ ਸਕਦੇ ਜਿਸ ਦਿਨ ਕੋਰਟ ਦੇ ਆਰਡਰ ਆ ਜਾਣਗੇ ਉਸ ਤੋਂ ਬਾਅਦ ਗੱਲ ਕਰਾਂਗੇ ਅੱਜ ਦਾ ਬਜਟ 459 ਕਰੋੜ ਰੁਪਏ ਦਾ ਬਜਟ ਪਾਸ ਹੋਇਆ ਸੀ ਜਿਹੜੀ ਪ੍ਰोसीडिंग ਸ਼ੁਰੂ ਹੋਣ ਤੋਂ ਪਹਿਲਾਂ ਹੀ ਬੰਦ ਹੋ ਗਈ ਜੀ ਬਹੁਤ ਹੰਗਾਮਾ ਹੋਇਆ ਕੀ ਕਹਿਣਾ ਚਾਹੋਗੇ ਕਿੰਨੀ ਨੰਬਰ ਵਾਰਡ ਤੋਂ ਭਾਜੀ ਵਾਰਡ ਨੰਬਰ 360 ਦਾ ਸੇਵਾਦਾਰ ਮੇਰੇ ਮਦਰ ਡਿਪਟੀ ਮੇਅਰ ਅਨੀਤਾ ਰਾਣੀ ਤੇ ਹੁਸ਼ਾਰਾਣੀ 3 ਨੰਬਰ ਵਾਰਡ ਤੋਂ ਅੱਜ ਉਹਦੀ ਪਹਿਲੀ ਮੀਟਿੰਗ ਹੀ ਉਹਦੇ ਜੇ ਚਲੋ ਪਹਿਲੇ ਹੰਗਾਮਾ ਹੋਣਾ ਗਿਆ ਚਲੋ ਜੀ ਇਹ ਕਹਿ ਰਿਹਾ ਕਿ ਪੋਟੀ ਪਾਟਿਆ ਜੀ ਮੇਰ ਸਾਹਿਬ ਵੱਲ